ਪਹਿਲੀ ਗੱਲ ਤਾਂ ਯਾਰ ਜਿਹੜੇ ਕਮੈਂਟਾਂ 'ਚ ਗਲਤ ਬੋਲਦੇ ਆ, ਤੁਹਾਨੂੰ ਕਿਸੇ ਗੱਲ ਦਾ ਪਤਾ ਹੈ ਨਹੀਂ, ਠੀਕ ਹੈ।
ਕਈ ਕਹਿ ਰਿਹਾ ਹੈ ਵੀਡੀਓ ਪਿੱਛੇ ਲਾਈਕ ਪਿੱਛੇ, ਦੋ ਕੇ ਲਾਈਕ ਪਿੱਛੇ ਆਪਣਾ ਬੱਚਾ ਗਵਾ ਲਿਆ। ਕੋਈ ਕਹਿੰਦੇ ਵੀ ਇਹਨੂੰ ਠੰਡ ਲੱਗ ਗਈ ਫਲਾਨਾ। ਤੁਹਾਨੂੰ ਪਤਾ ਉਹਦੀ ਬੇਟੀ ਨੂੰ ਕੀ ਹੋਇਆ ਕੀ ਨਹੀਂ।
ਪਿਛਲੇ ਦਿਨੀ ਫੇਮਸ ਪੰਜਾਬੀ ਕਪਲ Preet Akash ਦੀ ਜਿਹੜੀ ਲੜਕੀ ਦੀ ਮੌਤ ਹੋ ਗਈ ਸੀਗੀ ਬਿਮਾਰ ਹੋਣ ਦੇ ਕਾਰਨ, ਤੇ ਲੋਕਾਂ ਦੇ ਵੱਲੋਂ ਕਾਫੀ ਭੱਦੀ ਸ਼ਬਦਾਵਲੀ ਉਹਨਾਂ ਖਿਲਾਫ ਬੋਲੀ ਗਈ ਸੀ। ਤੇ ਹੁਣ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਇੱਕ ਹੋਰ ਕਪਲ ਜਗਪ੍ਰੀਤ ਕਰਨ ਨੇ ਲਾਈਵ ਹੋ ਕੇ ਲੋਕਾਂ ਖਿਲਾਫ ਆਪਣੀ ਭੜਾਸ ਕੱਢੀ ਹੈ ਤੇ ਉਹਨਾਂ ਨੇ ਗਲਤ ਬੋਲਣ ਵਾਲਿਆਂ ਨੂੰ ਲਾਹਨਤਾਂ ਪਾਈਆਂ ਨੇ। ਆਓ ਲੋਕਾਂ ਨੂੰ ਉਹਨਾਂ ਨੇ ਕੀ ਕਿਹਾ ਵੀਡੀਓ ਦੇ ਵਿੱਚ ਸੁਣਦੇ ਹਾਂ।
ਹਾਂਜੀ, ਆਪਾਂ ਅੱਜ ਗੱਲ ਕਰਨੀ ਸੀਗੀ ਆਪਣੇ Preet Akash ਬਾਰੇ, ਆਪਣੇ ਭਰਾ ਬਾਰੇ।
Preet Akash ਬਾਰੇ।
ਪਹਿਲੀ ਗੱਲ ਤਾਂ ਯਾਰ ਜਿਹੜੇ ਕਮੈਂਟਾਂ 'ਚ ਗਲਤ ਬੋਲਦੇ ਆ, ਤੁਹਾਨੂੰ ਕਿਸੇ ਗੱਲ ਦਾ ਪਤਾ ਹੈ ਨਹੀਂ, ਠੀਕ ਹੈ। ਤੇ ਦੂਜੀ ਗੱਲ, ਗਲਤ ਕਮੈਂਟਾਂ ਦੇ ਵਿੱਚ ਨਹੀਂ ਬੋਲੀਦਾ ਕਿਸੇ ਨੂੰ, ਠੀਕ ਹੈ।
ਕਈ ਕਹਿ ਰਿਹਾ ਹੈ ਵੀਡੀਓ ਪਿੱਛੇ ਲਾਈਕ ਪਿੱਛੇ, ਦੋ ਕੇ ਲਾਈਕ ਪਿੱਛੇ ਆਪਣਾ ਬੱਚਾ ਗਵਾ ਲਿਆ। ਕੋਈ ਕਹਿੰਦੇ ਵੀ ਇਹਨੂੰ ਠੰਡ ਲੱਗ ਗਈ ਫਲਾਨਾ। ਤੁਹਾਨੂੰ ਪਤਾ ਉਹਦੀ ਬੇਟੀ ਨੂੰ ਕੀ ਹੋਇਆ ਕੀ ਨਹੀਂ। ਇਹ ਸਾਨੂੰ ਪਤਾ ਜਾਂ ਉਹਨਾਂ ਨੂੰ ਪਤਾ, ਠੀਕ ਹੈ।
ਹਾਂ, ਫਿਰ ਕਹਿੰਦੇ ਆ ਕਿ ਉਹ ਰੀਲਾਂ ਪਾਈ ਜਾਂਦੇ ਐ, ਕਰੀ ਜਾਂਦੇ, ਉਹ ਕਰੀ ਜਾਂਦੇ ਬਾਈ।
ਜਿੱਤੇ ਬੀਤਦੀ ਹੁੰਦੀ ਉਹਨੂੰ ਹੀ ਪਤਾ ਹੁੰਦਾ।
ਆਪਣੀ ਆਪਣੀ
ਇੱਕ ਮਿੰਟ, ਜਿਹੜੇ ਸੈਲੀਬ੍ਰਿਟੀ ਮਰਦੇ ਆ, ਵੱਡੇ ਵੱਡੇ ਉਹ ਲੋਕ ਮਰਦੇ ਆ ਹਨਾ, ਜਿੱਦਾਂ ਕੋਈ ਖਾਸ ਹੋ ਗਿਆ, ਕੋਈ ਸਿੰਗਰ ਮਰ, ਉਦੋਂ ਤੁਸੀਂ ਸਾਰੇ ਲਾਉਂਦੇ ਹੋ ਫਲਾਨਾ ਹੈ ਧਮਕੜਾ, ਨਹੀਂ ਯਾਰ ਮਰ ਗਿਆ।
ਹਾਂ,
ਤੁਸੀਂ ਤਾਂ ਵੇਟ ਕਰਦੇ ਹੋ ਜੇ ਉਹਨੇ ਆਪਣੀ ਬੱਚੀ ਦੀ ਵੀਡੀਓ ਪਾ ਹੀ ਲਈ, ਕੀ ਕੀ ਗਵਾ ਲਿਆ ਉਹਨੇ, ਇੱਕ ਬੱਚੀ ਸੀ ਨਾ ਉਹਦੀ।
ਪਿਆਰ ਕਰਦਾ। ਪਹਿਲੀ ਗੱਲ ਯਾਰ, ਆਪਣੀ ਵੀਡੀਓ ਕੋਈ ਵੀ ਬੰਦਾ ਸ਼ੇਅਰ ਕਰ ਸਕਦਾ, ਇਹ ਕੋਈ ਕੋਈ ਲੀਗਲ ਕੰਮ ਨਹੀਂ ਜਾਂ ਕੁਛ ਨਹੀਂ ਹੈਗਾ ਵੀ ਹਾਂ ਆਪਾਂ ਕਿ ਆਪਣੀ ਪਰਸਨਲ ਲਾਈਫ ਸ਼ੇਅਰ ਨਹੀਂ ਕਰ ਸਕਦੇ। ਅਗਲੇ ਨੂੰ ਸਕੂਨ ਮਿਲਦਾ ਵੀਡੀਓ ਪਾ ਕੇ, ਅਗਲਾ ਆਪਣੇ ਸਕੂਨ ਬਣਾਉਂਦਾ, ਠੀਕ ਹੈ। ਦੂਜੀ ਗੱਲ, ਕਮੈਂਟਾਂ ਦੇ ਵਿੱਚ ਗਲਤ ਨਾ ਬੋਲਿਆ ਕਰੋ। ਜੇ ਕਿਸੇ ਗੱਲ ਦਾ ਪਤਾ ਨਹੀਂ ਨਾ ਹੁੰਦਾ ਤੇ ਕਿਸੇ ਨੂੰ ਬੋਲੀਦਾ ਨਹੀਂ ਹੁੰਦਾ।
ਤੇ ਬੋਲੀ ਦਾ ਨੀ ਹੁੰਦਾ।
ਤੇ ਦੂਜੀ ਗੱਲ, ਜਿਹੜਾ ਜੋ ਹੋਇਆ ਹਨਾ, ਉਹ ਆਪਾਂ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਜਾਂ ਆਪਣੀ ਫੈਮਿਲੀ ਨੂੰ ਪਤਾ, ਠੀਕ ਹੈ।
ਬਾਕੀ ਸਾਰੀ ਗੱਲ ਨਾ ਰੱਬ ਦੇ ਹੱਥ 'ਚ ਆ,
ਬਾਕੀ ਰੱਬ ਨਾ ਰੱਬ ਦੇ ਹੱਥ ਆ, ਰੱਬ ਨੇ ਚਲੋ ਜਿੰਨੀ ਲਿਖੀ ਸੀ ਉਹ ਆਪਣੀ ਭੋਗ ਗਈ ਹਨਾ।
ਉਹਨੀ ਅਗਲੀ ਭੁਗਤ।
ਤੇ ਬਾਕੀ ਕਿਸੇ ਨੂੰ ਗਲਤ ਨਾ ਬੋਲਿਆ ਕਰੋ ਕਮੈਂਟਾਂ ਪਿੱਛੇ, ਠੀਕ ਹੈ। ਨਾ ਕੋਈ ਵੀਡੀਓ ਪਿੱਛੇ ਆਪਣਾ ਕੋਈ ਬੱਚਾ ਗਵਾ ਸਕਦਾ, ਠੀਕ ਹੈ। ਇੰਨੀ ਕਿਸੇ 'ਚ ਹਿੰਮਤ ਨਹੀਂ ਹੁੰਦੀ। ਮਾਂ ਨੌ ਮਹੀਨੇ ਮਾਂ ਆਪਣੇ।
ਬਾਕੀ ਕਿਸੇ ਦੀ ਪਰਸਨਲ ਲਾਈਫ ਬਾਰੇ ਇੰਨਾ ਨਾ ਮਤਲਬ ਕਿ ਡੈਡੀਕੇਟ ਨਹੀਂ ਕਰੀਦਾ ਹੁੰਦਾ, ਠੀਕ ਹੈ।
ਹਾਂ।
ਇਸ ਵੀਡੀਓ ਬਾਰੇ ਆਪਣੀ ਰਾਏ ਆ ਜਿਹੜੀ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਹੋਰ ਤਾਜ਼ੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।